ਕਿ ਤੁਸੀਂ ਕਾਹਦਾ ਕੰਮ ਕਰਦੇ ਮੈਂ ਕੌਣ ਦਾ ਕੰਮ ਕਰਦਾ ਜੀ ਨਾਲ ਕਲੈਕਸ਼ਨ ਦਾ ਹੋ ਗਿਆ ਮੈਂ ਜੀ ਅਮਲੋ ਗਿਆ ਸੀਗਾ ਮੰਡੇ ਦੇ ਮੰਡੇ ਜਾਣਿਆ ਉੱਥੋਂ ਵਾਪਸੀ ਆ ਰਿਹਾ ਸੀਗਾ ਕਲੈਕਸ਼ਨ ਤਕਰੀਬਨ 160000 ਰੁਪਏ ਦਾ ਸੀਗਾ ਬਾਕੀ ਦੋ ਚੈੱਕ ਸੀਗੇ ਤਾਂ ਉਹ ਬੰਦਿਆਂ ਨੇ ਮੈਨੂੰ ਤਕਰੀਬਨ ਅਮਲੋ ਤੋਂ ਹੀ ਹੋ ਸਕਦਾ ਮੇਰੇ ਪਿੱਛੇ ਹੋਣ ਟੋਲ ਟੈਕਸ ਦੇ ਬਰਾਬਰ ਆ ਕੇ ਮੈਂ ਉਹ ਗੱਡੀ ਮੈਨੂੰ ਕ੍ਰੋਸ ਕੀਤੀ ਹੈ ਗੱਡੀ ਮੈਨੂੰ ਕ੍ਰੋਸ ਕਰਕੇ ਸਾਈਡ ਤੇ ਲਾਈ ਉਹਨਾਂ ਨੇ ਮੈਂ ਦੇਖਿਆ ਵੀ ਗੱਡੀ ਨੰਬਰ ਪਲੇਟ ਨਹੀਂ ਹੈ ਮੈਂ ਆਪਣੇ ਮਨ ਚ ਸੋਚ ਰਿਹਾ ਇਹ ਗੱਡੀ ਗਲਤ ਲੱਗ ਰਹੀ ਐ। ਆਉ ਫੜ ਗਏ ਚਲੋ ਆਪਣੇ ਨਾਲ ਕੋਈ ਗੱਲ ਬਾਤ ਨਹੀਂ ਮੈਂ ਅੱਗੇ ਆ ਕੇ ਚੈਹਲ ਰੁਕਣਾ ਸੀਗਾ। ਉੱਥੇ ਰੁਕਿਆ तकरीबन ਅੱਧਾ ਘੰਟਾ। ਉਸ ਤੋਂ ਬਾਅਦ ਉਤੋਂ ਪੇਮੈਂਟ ਲੈ ਕੇ ਮੈਂ ਵਾਪਸ ਜਦੋਂ ਆ ਰਿਹਾ ਸੀਗਾ ਕਰਤਾਰ ਜੀ ਮੈਂ ਦੇਖ ਲਾ ਪਿੱਛੇ। ਉੱਥੇ ਉਹਨਾਂ ਨੇ ਪਿੱਛੇ ਆ ਕੇ ਗੱਡੀ ਮੈਨੂੰ ਮਤਲਬ ਹਿਟ ਕੀਤੀ ਐ ਮਾਰਨ ਦੀ ਕੋਸ਼ਿਸ਼ ਕੀਤੀ ਗੱਡੀ ਛੱਟਣ ਦੀ ਸਕੂਟਰੀ। ਤਾਂ ਆਉ ਮੈਂ ਜਦੋਂ ਉਹਨਾਂ ਨੂੰ ਦੇਖ ਲਿਆ ਤਾਂ ਮੈਂ ਕੱਚੇ ਜਿਹਾ ਸਕੂਟਰ ਸਟਾਪ ਕਰ ਲਈ। ਉਹਨਾਂ ਨੇ ਨਾਲ ਦੀ ਨਾਲ ਮੇਰੇ ਅੱਗੇ ਲਾ ਕੇ ਗੱਡੀ ਦੋ ਬੰਦੇ ਨਿਕਲੇ ਫਟਾਫਟ ਮੈਂ ਮਾਰਨਾ ਸ਼ੁਰੂ ਕੀਤਾ। ਔਰ ਮੇਰੀ ਲਤ ਮਾਰ ਕੇ ਸਕੂਟਰੀ ਗੇਟੀ ਉਹਨਾਂ ਨੇ ਮੈਂ ਗਿਰ ਗਿਆ نیچے ਗਿਰਨ ਤੋਂ ਬਾਅਦ ਬਸ ਉਹਨਾਂ ਨੇ ਬੈਗ ਚੱਕਿਆ ਸਕੂਟਰੀ ਚਾਬੀ ਖੋਈ ਤੇ ਜਦੋਂ ਗੱਡੀ ਘੁਮਾ ਕੇ ਵਾਪਸ ਪਿੱਛੇ ਨੂੰ ਚੱਲਿਆ ਕਿੰਨੇ ਜਾਣੇ ਸੀ ਉਹ ਤੋਂ ਤਕਰੀਬ 3 ਬੰਦੇ ਸੀ ਗੱਡੀ 'ਚ 6 ਹਥਿਆਰ ਵੀ ਸੀ ਜੇ ਤੁਹਾਨੂੰ ਨਹੀਂ ਦੇਖੋ ਮੈਂ ਹਥਿਆਰ ਵਾਪਸ ਬਾਹਰ ਨਹੀਂ ਕੱਢਿਆ ਉਹਨਾਂ ਨੇ ਕੋਈ ਵਿੱਚ ਅੰਦਰ ਹੋਵੇ ਮੇਰੇ ਨਾਲ ਹਥਿਆਰ ਅਲੱਗ ਹੀ ਸੀ ਹਾਂ ਜੀ ਹਰ ਹਫਤੇ ਹੀ ਆਉਂਦੀ ਹੈ ਜੀ ਸੋਮਵਾਰ ਦੇ ਸਾਮਾ ਜੀ ਹਾਂ ਜੀ ਕਲੈਕਸ਼ਨ ਹੁੰਦਾ ਹੈ ਵੀ ਆਪਣਾ ਮਾਲ ਜਨ ਸਪਲਾਈ ਹੁੰਦਾ ਮਤਲਬ ਅਮਲੋਵ ਵਗੈਰਾ ਚਹਿਲ ਸਾਰੀ ਜਗ੍ਹਾ ਪਿੰਡਾਂ ਜਾਂਦਾ। ਇਸ ਤੋਂ ਬਾਅਦ ਫਿਰ ਕੀ ਕੀ ਸੀ। ਉਸ ਤੋਂ ਬਾਅਦ ਫਿਰ ਆਪਾਂ ਨੇ ਬੰਦੇ ਆ ਕੇ ਲਗ ਲਾਉਣੇ ਵਾਲੇ ਜਿਵੇਂ ਰੌਲਾ ਪਾਇਆ ਜੀ। ਤਾਂ ਮਤਲਬ ਉਹ ਗੱਡੀ ਪਿੰਡਾਂ ਚੋਂ ਲਾਂਗੀ ਜਿਹੜਾ ਚਹਿਲ ਤਾਂ ਗਈ ਨਹੀਂ ਮੈਂ ਚਹਿਲ ਫੋਨ ਕੀਤਾ। ਉੱਥੇ ਬਾਫਸਿੰਗ ਲਈ ਉਹ ਪਿੰਡਾਂ ਚੋਂ ਬਾਲੀ ਕਰਦੇ ਉਹਨਾਂ ਨੇ। ਉਸ ਤੋਂ ਬਾਅਦ ਉਹਨਾਂ ਦੁਕਾਨ ਤੇ ਫੋਨ ਕੀਤਾ ਬੰਦੇ ਆਪਣੇ ਪਹੁੰਚੇ ਸਾਰੇ ਲਵੇ ਲਾਉਣੇ ਵਾਲਿਆਂ ਦੇ। ਤਾਂ ਉਹਨਾਂ ਨੇ ਫਿਰ ਮੈਨੂੰ ਚੱਕਿਆ ਤੇ ਸਾਰਾ ਚੱਕ ਕੇ ਖਾਣੇ ਆਏ। ਹਾਂ ਬਿਲਕੁਲ ਖਤਰਾ ਸੀ ਕਿ ਜੀ ਮੈਂ ਮਲ ਹੱਤੋਪਾਈ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਹ ਕੁਝ ਵੀ ਮਨਣਾ ਕਰਦਾ। ਮਾਰ ਵੀ ਸਕਦੇ ਸੀ। ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਇਹ ਬੰਦੇ ਨੂੰ ਫੜ ਕੇ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਕਿਉਂਕਿ ਇਹ ਜੇ ਅੰਸਰਾਂ ਦੇ ਲੱਕ ਪਾਈ ਜਾ ਸਕਿਆ ਉਹ ਵਾਸਤੇ ਅਸੀਂ ਕਹਿੰਦਾ ਹਾਂ ਹੁਣ ਦਾ ਕੰਮ ਹੈ ਸਾਡਾ ਸਰੰਦ ਰੋਡ ਤੇ ਅੱਛਾ ਤੇ ਇਹ ਜਿਹੜੀ ਵਾਰਦਾਤ ਵਾਪਰੀ ਹੈ ਕਿਸ ਤਰ੍ਹਾਂ ਤੇ ਇਹ ਤੁਹਾਡੇ ਪ੍ਰੀਤ ਨੂੰ ਜਿਹੜਾ ਹੈਗਾ ਰੋਕੇ ਮਿੱਥੇ ਹੋ ਗੁੱਤੇ ਕਿੰਨੇ ਪੈਸੇ ਸੀ ਕਿੰਨੇ ਬਣੇ ਸੀ ਔਰ ਕੀ ਮੰਗ ਕਰਦੇ ਸਾਡੇ ਹਰ ਸੋਮਵਾਰ ਨੂੰ ਤੇ ਮਲੋ ਮਾਰਕੀਟ ਕਰਨ ਜਾਂਦੇ ਹਾਂ ਅਸੀਂ ਕਿੰਨੇ ਸਾਲਾਂ ਤੋਂ ਮਾਰਕੀਟ ਕਰਦੇ ਆ ਰਹੇ ਹਾਂ ਤੇ ਇਹਨੇ ਸਾਨੂੰ ਇਹ ਲੱਗਦਾ ਵੀ ਪਿੱਛੇ ਕੋਈ ਕਿਸੇ ਨੇ ਕੋਈ ਮੁਖਬਰੀ ਕਰੀ ਹੈ ਤਾਂ ਇਹਨਾਂ ਦੇ ਪਿੱਛੇ ਲੱਗੇ ਬੰਦੇ तकरीबन 1,60,000 ਦੇ ਕਰੀਬ 1,55 ਸਮਥਿੰਗ ਦੀ ਤੇ 50,000 ਦੇ ਚੈੱਕ ਸੀ ਤੇ ਉਹ ਪੈਸੇ ਇਹਨਾਂ ਨੂੰ ਚਾਹਲ ਤੋਂ ਥੋੜੀ ਅੱਗੇ ਆ ਕੇ ਚੱਕਰਤਾਰਕ ਮੈਂਦੇ ਨੇੜੇ ਇਹਨਾਂ ਤੋਂ ਫੋਲੇ ਇਹਨਾਂ ਨੂੰ ਗੱਡੀ ਇਹਨਾਂ ਦੇ ਮੂਰੇ ਲਾ ਕੇ ਤੇ ਇਹਦਾ ਜਿਵੇਂ ਬਾਈਕ ਕਾਨੂੰਨ ਇਹਨਾਂ ਤੇ ਲੱਤ ਮਾਰੀ ਤੇ ਇਹਨਾਂ 60 ਪੀਟ ਤੋਂ ਵੀ ਥੋੜਾ ਬਚੌਰ ਗਏ ਚਲੋ ਵੀ ਸ਼ੁਕਰ ਹੈ ਪੈਸੇ ਤਾਂ ਗਏ ਹੀ ਗਏ ਉਹ ਸਾਰਾ ਬੁਖਾਰੀ ਡਰੇ ਹੋਏ ਨੇ ਸਾਰਿਆਂ ਨੂੰ ਨਹੀਂ ਆਉਂਗੇ ਵੀ ਅਸੀਂ ਕੰਮ ਕਿਵੇਂ ਕਰਿਆ ਜਾਵੇ ਵਪਾਰ ਦਾ ਤੁਹਾਨੂੰ ਪਤਾ ਹੈ ਪਹਿਲਾਂ ਹੀ ਬੁਰਾ ਹਾਲ ਹੋਇਆ ਪਿਆ ਜਿਹੜੀਆਂ ਵਾਰ ਦਾਤਾਂ ਹੋਣਗੀਆਂ ਸਾਨੂੰ ਲੋਕਾਂ ਦਾ ਘਰੇ ਬੈਠੀ ਕੰਮ ਕਰਨਾ ਪਊ ਅਸੀਂ ਇਹਨਾਂ ਦਾ ਆਪ ਦਾ ਕੰਮ ਕਰ ਰਹੇ ਹਾਂ ਇਹਨਾਂ ਦੇ ਸਾਰੇ ਕਰ ਰਹੇ ਹਾਂ ਇਹਨਾਂ ਦੇ ਵੀ ਘਰ ਚੱਲ ਰਹੇ ਨੇ ਇਹਦੇ ਨਾਲ ਸਾਡੇ ਵੀ ਚੱਲ ਰਹੇ ਨੇ ਪਰ ਇਹ ਇਹੋ ਜਿਹਾ ਕਹੋਗੇ ਅਸੀਂ ਤਾਂ ਕਹਾਂਗੇ ਵੀ ਬੰਦੇ ਵੀ ਹਟਾਓ ਆਪ ਵੀ ਵਿਚ ਉਪ ਕਰਕੇ ਬਹਿ ਜਾਓ ਜਿੱਦੋਂ ਰੁਕੀ ਜਿਹੜੀ ਮੰਦੀ ਹੋਈ ਥਾਈ ਆ ਉਹ ਹਨ ਇਹਨੇ ਕਿੰਨੇ ਪੈਸੇ ਬਰਦ ਦੇ ਨੇ ਇਹਨੀਆਂ ਨਹੀਂ ਕੰਮ ਹੁੰਦਾ ਸੀ ਉਹਨੂੰ ਸਹਿ ਸਕੀਏ ਤੇ ਸਰਕਾਰ ਨੂੰ ਤਾਂ ਆਪੇ ਚਾਹੀਦਾ ਵੀ ਇਹੋ ਜਿਹ ਨਸੇੜੀ ਸਾਰੇ ਆਮ ਲੁੱਟਾਂ ਖੋਹ ਕਰ ਰਹੇ ਨੇ ਸਾਰੀ ਚੀਜ਼ ਇਹ ਥੋੜੀ ਇਹਨਾਂ ਨੂੰ ਮਤਲਬ ਧਿਆਨ ਕਰਨਾ ਚਾਹੀਦਾ ਦੇਖੋ ਸਾ ਅਸੀਂ ਕਹਿੰਦੇ ਹਾਂ ਵੀ ਸਾਰੇ ਪੈਸੇ ਵੀ ਰਿਕਵਰ ਹੋਣ ਦੁਆਰਾ ਸਾਨੂੰ ਪੈਸੇ ਮਿਲਣ ਤਾਂ ਕਿ ਅਸੀਂ ਜਿੰਨੂ ਵੀ ਕੰਮ ਕਰ ਸਕੀਏ ਸਾਡਾ ਡਰ ਜਿਹੜਾ ਬਣ ਗਿਆ ਉਹਨੂੰ ਡਰ ਨੂੰ ਖਤਮ ਕੀਤਾ ਜਾਵੇ ਜੇ ਬੰਦੇ ਫੜੇ ਜਾਂਦੇ ਆ ਇਨਸਾਫ ਮਿਲਦਾ ਸਾਨੂੰ ਅਸੀਂ ਅੱਗੇ ਨੂੰ ਵੀ ਕੰਮ ਕਰ ਸਕਦੇ ਆ ਤੇ ਸਾਨੂੰ ਅੱਗੇ ਨੂੰ ਸਾਡੀ ਇਹੀ ਸੋਚ ਬਣ ਗਈ ਵੀ ਅਸੀਂ ਕੰਮ ਬੰਦ ਕਰੀ ਅੱਗੇ ਵੀ ਵੀ ਆਪਣੀ ਦੁਕਾਨ ਤੇ ਬੈਠ ਕੇ ਆਪਣਾ ਜੋ ਮੜਾ-ਮੁੰਡਾ ਕੰਮ ਚੱਲਦਾ ਉਹ ਕਰੀ ਹੀ ਜੀ ਠੀਕ ਹੈ ਨਾ 1,60,000 ਰੁਪਏ ਕਮਾਉਣ ਹਾਂ 5-700000 ਰੁਪਏ ਕਮਾ ਕੇ ਆਉਂਦਾ ਬੰਦਾ ਇੱਕ ਉਹ ਇੱਕ ਐਨੀ ਰਕਮ ਚੱਲੀ ਆ ਉਹ ਸੇਮ ਹੀ ਨੇ ਪਿੱਛੇ ਹੋ ਗਏ ਇਹਨਾਂ ਅੱਗੇ ਨੂੰ ਇੱਕ ਕੰਮ ਦਾ ਸਾਨੂੰ ਸੋਚ ਹੋ ਗਈ ਇਹ ਸਾਰੇ ਵਪਾਰੀਆਂ ਨੂੰ ਵੀ ਯਕੀਨ ਹੋ ਗਿਆ ਕਿ ਅਸੀਂ ਭਾਈ ਭਾਰਸੋ ਪੈਸੇ ਲੈਣ ਜਾਇਆ ਕਰੀਏ ਜਾਂ ਕਿ ਇਹ ਕੰਮ ਅਲੱਗਾਂ ਦਾ ਜੀ ਪੈਸੇ ਆਨਲਾਈਨ ਪਾਓ ਜੀ ਜਦ ਦੇਖੇ ਜਾਓ ਤਾਂ ਸਮਾਨ ਭੇਜਾਂਗੇ ਅੱਗੇ ਸਾਡਾ ਸਾਡੇ ਲੋਕਾਂ ਦਾ ਵੀ ਸਮਾਨ ਦਾ ਕੰਮ ਸਿਸਟਮ ਖਰਾਬ ਹੋ ਰਿਹਾ ਹੈ ਤਰਸੀਮ ਸਿੰਘ son of ਜਗਨਨਾਥ ਜਿਹੜਾ ਕਿ ਵਾਰਡ ਨੰਬਰ 10 ਭਾਸੂਬਾ ਰਹਿਣ ਵਾਲਾ ਹੈ ਜੋ ਕਿ ਜਿਹੜੀ ਆਪਣੀ ਕੈਸ਼ ਕਲੈਕਟ ਕਰਕੇ ਭਾਸੂ ਤੋਂ ਅਮਲੋ ਤੋਂ ਆ ਰਿਹਾ ਸੀਗਾ ਜਦੋਂ ਨੇੜੇ ਇੱਕ ਕਰਤਾਰ ਕਮਾਈਨ ਜਿਹੜੀ ਇੰਡਸਟਰੀ ਲੱਗੀਆਂ ਉੱਤੇ ਇਹ ਆਪਣੀ ਸੈਕਿਉਟਰੀ ਤੇ ਸੀਗਾ ਤੇ ਉੱਥੇ ਇੱਕ ਸ੍ਰਿਪਤਕਾਰ ਸੀਗਾ ਬੈਨਾ ਨੰਬਰੀ ਕੇ ਜਿਹਦੇ ਵਿੱਚ ਉਹਦੇ ਦਫ਼ਤੀ ਮਤਾਬਚ ਵੀ ਦੋ ਬੰਦੇ ਸੀ ਕਿ ਜਿਨ੍ਹਾਂ ਨੇ ਮੇਰੇ ਤੋਂ ਜਿਹੜਾ ਇਹ ਬੈਗ ਸੀਗਾ ਬੈਗ ਨੇ ਤਕਰੀਬ ਸਵਾ ਲੱਖ ਰੁਪਏ ਜੋ ਉਹਨਾਂ ਨੇ ਲਖਾਇਆ ਹੈਗਾ ਵੀ ਇਸ ਤੋਂ ਕਿਉਂਕੇ ਫਰਾਰ ਹੋ ਗਏ। ਤੋਂ ਇਸ ਸਬੰਧ ਵਿੱਚ ਅਸੀਂ ਜਿਹੜਾ ਮੁਕੱਦਮਾ ਨੰਬਰ 100 ਮੁਕੱਦਮਾ ਨੰਬਰ 10 ਤੋਂ ਅੰਡਰ ਸੈਕਸ਼ਨ 304 115 2 3 ਪੰਜ ਜਿਹੜਾ ਬੀ ਐਨ ਐਸ ਦਾ ਦਰਜੂ ਵੇਸ਼ ਕੀਤਾ। ਤੋਂ ਅਸੀਂ ਜਿਹੜਾ ਮੁਕੱਦਮਾ ਜਿਹੜਾ ਦਰਜ ਕਰਕੇ ਇਹ ਵੀ ਅੱਗੇ ਇਨਵੈਸਟੀਗੇਸ਼ਨ ਅਸੀਂ ਕਰ ਲਈ। ਇਹ ਜੀ ਮਨੀਮ ਲੱਗਿਆ ਹੈਗਾ ਆਪਣਾ ਕੋਈ ਉਹਨਾਂ ਦਾ ਗ੍ਰੋਸਰੀ ਦਾ ਮੀਨ ਹੈਗਾ ਤੇ ਉਥੋਂ ਇਹ ਆਪਣੀ ਕੈਸ਼ ਕਲੈਕਟ ਕਰਕੇ ਲੈ ਕੇ ਆਉਂਦਾ ਹੈਗਾ ਮਨੂ ਜੀ ਉਹਦੇ ਦਸਲ ਮੁਤਾਬਕ ਜਿਹੜਾ ਉਹ ਕੈਸ਼ ਸੀਗਾ ਦੇ ਕੋਲ 7 ਲੱਖ ਦਾ ਉਹਨਾਂ ਕੋਲ ਹੀ ਵਿਚਾਰ ਵੀ ਸੀ ਮੈਂ ਤਾਂ ਹਿਾਰ ਦਿੱਤਾ ਕਿ ਲੇਖੇ ਲੈ ਕੇ ਯਾਰ ਵੈਸੀ ਨਹੀਂ ਕੀਤਾ ਨਹੀਂ ਨਹੀਂ ਜੋ ਉਹਨਾਂ ਨੇ ਲਿਖਾਇਆ ਹੈਗਾ ਹਤਿਆਰ ਪੀ ਦੇ ਵਿੱਚ ਨੂੰ ਆ ਤੇ ਜਸਤੇ ਆਪਣੀ ਕੂਪੀ ਸੀਗਾ ਤੇ ਉਹ ਘਾਰ ਤੋਂ ਉਤਰੇ ਤੇ ਜਿਹੜਾ ਇਹ ਕੋ ਪੈਸੇ ਵਾਲਾ ਬੈਗ ਸੀ ਉਹ ਕਿੱਥੇ ਲੱਗੇ ਪਤਾ ਲੱਗੂ ਵੀ ਕੌਣ ਸੀ ਬੰਦੇ ਹਾਂਜੀ ਆ ਅਸੀਂ ਜਿਹੜੀ ਇਹਦੀ ਕਰ ਰਹੇ ਆ ਇਨਵੈਸਟੀਗੇਸ਼ਨ ਕਰ ਰਹੇ ਆ ਤੇ ਜਲਦੀ ਜਿਹੜਾ ਅਸੀਂ ਵਿਦ ਆਪਣੇ ਐਫਰਡਸ ਦੇ ਨਾਲ ਹੀ ਸੀ ਟਰੇਸ ਕਰਕੇ ਜਿਹੜੇ ਦੇਸੀ ਹੈਗੇ ਨੇ ਇਹਨਾਂ ਨੂੰ ਜਸਤਾਰ ਕਰਨਾ ਹੈ